ਹਾਂਜੀ, ਸਵਾਗਤ ਹੈ ਸਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ 'ਚ।
ਨਹੀਂ, ਸਾਡੇ ਨਾਲ ਨਾ ਗੱਲ ਕਰੋ ਜੀ।
ਓਏ, ਤੂੰ ਗਾਲਾਂ ਕਾਹਦੇ ਕੱਢੀ ਜਾਂਦਾ?
ਆਰਡਰ ਬਹੁਤ ਬੜਾ ਆ ਗਿਆ। ਮੈਂ ਥੋੜੀ ਉਹਨੇ ਕੱਢੀ।
ਚੱਲ ਤੂੰ ਕਾਹਦੇ ਕੱਢਦਾ ਓਏ?
ਆਰਡਰ ਆ ਗਿਆ।
ਆਰਡਰ ਆ ਗਿਆ, ਵੱਡਾ ਆ ਗਿਆ। ਕਿਹੜਾ?
ਬਹੁਤ ਬੜਾ।
ਕੀ ਕੀ ਸਮੋਸਿਆਂ ਦਾ ਆਇਆ ਹੁਣ?
250 ਸਮੋਸਾ।
ਉਹ ਤੇਰੀ ਜੈ ਹੋਵੇ। ਚਲੋ ਮੈਚ ਦਿਖਾਉਣੇ ਤੁਹਾਨੂੰ ਅੱਜ, SEMI FINAL. SEMI FINAL ਹੀ ਚੱਲਦਾ ਅੱਜ। SEMI FINAL ਹੈ ਕਿਹਦਾ ਕਿਹਦਾ? ਔੜ ਦਾ ਤੇ
ਜੰਡਿਆਲੀ।
ਔੜ ਦਾ ਜੰਡਿਆਲੀ ਹਾਰ ਜਾਣੀ, ਮੈਨੂੰ ਪਤਾ ਹੀ ਆ।
ਜੰਡਿਆਲੀ ਤੇ ਔੜ।
ਮਨੀ ਨੇ ਲਾਂ ਕੇ ਆ ਕਿਉਂਕਿ ਤਾਂ ਕਰਕੇ। ਤੇ ਉਹ ਉਹੀ ਟੀਮ ਆ ਮਿੱਤਰੋ ਜਿਹੜੀ Virka ਬੀ ਨੇ ਮੈਚ ਸੀ, Virka ਬੀ ਹਰਾਈ ਸੀ ਇਹਨਾਂ ਨੇ। ਕਿੱਧਰ ਗਿਆ ਪਲੇਅਰ ਇਹਨਾਂ ਦਾ? ਆਹ ਜਿਹੜੀ ਆਹ ਆ, ਆਹ ਵਾਲੀ ਟੀਮ ਜਿਹੜੇ ਅਜੇ ਵਾਲੀ, ਆਹ ਜਿਹੜੀ ਟੀਮ ਆ ਮੋਹਰੇ ਖਰੀ ਟੀਮ ਆ। ਕਿੰਨੇ ਰਨ ਮਾਰੇ ਆ ਬੱਲੀ?
132 ਦਾ ਟਾਰਗੇਟ ਆ।
ਬਸ 15 ਓਵਰਾਂ 'ਚ ਇਹ ਤਾਂ ਬਣ ਗਿਆ।
ਹੋਰ
ਇਹਨਾਂ ਨੇ ਤਾਂ ਕੱਲ੍ਹ 181 ਮਾਰਦੇ ਸੀ 15 ਓਵਰ। ਬਹੁਤ ਕੱਲ੍ਹ ਬਹੁਤ ਖਰਾਬ ਮੈਚ ਸੀ, ਕੱਲ੍ਹ ਮੈਂ ਦਿਖਾਇਆ ਨਹੀਂ ਤੁਹਾਨੂੰ, ਅੱਜ ਦਿਖਾਉਣੇ ਆ। ਚਲੋ ਹਾਂ, ਇੱਕ ਮੁੰਡਾ ਹੈ, ਤੁਹਾਨੂੰ ਦਿਖਾਉਣਾ ਮੈਂ। ਇਹ ਕਿੱਥੇ ਆ? ਇੱਥੇ ਬੈਠਾ ਹੋਣਾ ਭਾਜੀ ਉਹ। ਇਹ ਇੱਥੇ ਕੁ ਬੈਠਾ ਹੋਣਾ ਲਾਲ ਜਿਹੀ ਟੋਪੀ ਲੈ ਕੇ। ਉਹ ਲਾਲ ਟੋਪੀ ਦੀ ਉਹ ਮੁੰਡੇ ਨੇ ਕੱਲ੍ਹ ਬਹੁਤ ਤਕੜਾ ਚੰਗੇ ਰਨ ਮਾਰੇ। ਇੱਕ ਹੋਰ ਇਹਨਾਂ ਨਾਲ ਬੱਚਾ ਜਿਹਾ, ਉਹਨੇ ਵੀ ਬਹੁਤ ਤਕੜਾ ਸੀ। ਆ ਮੇਰਾ ਤਾਂ ਬੈਚ ਬੱਟਾ ਹੀ ਕਰਾ ਗਿਆ। ਇੱਕ ਕਿੱਥੇ ਗਿਆ ਬੋਲਰ? ਆ ਨਹੀਂ ਨਹੀਂ, ਇਹ ਨਹੀਂ ਸੀ। ਉਹ ਚੱਕੋ, 92 ਰਨ ਪਏ ਕਹਿੰਦੇ ਹਜੇ। ਮਤਲਬ ਬਣਾ ਤੇ ਆ ਉਹਨਾਂ ਨੇ, ਘੇਰਾ ਖੁੱਲ ਗਿਆ ਨਾ? ਨਹੀਂ ਖੁੱਲਾ।
ਜਾਈਆਂ ਨਾ ਬਣਾ ਲਈ।
ਚਲੋ ਕਰਾ ਬੋਲ ਕਰਕੇ ਦੇਖਦੇ ਆ। ਇਹ ਹਾਰ ਨਹੀਂ ਚਾਹੀਦੀ ਟੀਮ ਦਾ। ਬੈਕਾਂ ਨੂੰ ਹਰਾਇਆ ਸੀ ਇਹਨਾਂ ਨੇ। ਬਾਕੀ ਜਿੱਤ ਵੀ ਜਾਵੇ ਤਾਂ ਵਧੀਆ ਆ, ਮੂਹਰੇ ਜ਼ਿਆਦਾ ਖਰੀ ਆ ਟੀਮ। ਇਹ ਆ ਜਾਂਦੀ ਬਾਲ ਇਹ ਪੁੱਠੇ ਤੇ ਭਾਜੀ ਨੇ ਮਾਰੀ ਹਿੱਟ। ਆਊਟ ਹੋ ਗਿਆ ਕੋਈ? ਹਜੇ ਕਿੱਥੇ ਹੋਇਆ ਹੋਣਾ। 10 ਮਿੰਟ ਬਾਅਦ ਬਾਲ ਆਈ ਆ, 10 ਮਿੰਟ ਬਾਅਦ ਕੋਠੇ ਤੋਂ। ਐ ਫੇਰ ਮਾਰ ਦੇਣੀ ਭਾਜੀ ਨੇ। ਭਾਜੀ ਖਰਾ ਖੇਲਦਾ। ਛੱਕੇ ਬਾਜੇ ਦਿਖਾਉਣੇ ਤੁਹਾਨੂੰ ਅੱਜ। ਟੀਮ ਬਹੁਤ ਖਰੀ ਨੇ ਬਾਹ ਪੈ ਗਿਆ ਜੰਡਿਆਲੀ ਦਾ। ਚੱਲੀ ਬਾਹਰ ਬਾਲ। ਆਹ ਦੇ ਚੌਕਾ ਕੁੱਟੀ ਜਾਂਦੇ ਤਾਂ ਭਾਈ। ਆਪਾਂ ਸਿੰਗਲ ਡਬਲ ਵੀ ਰੱਖਿਆ ਆ। ਤੀਜੀ ਬਾਲ, ਚੌਥੀ ਪਤਾ ਨਹੀਂ ਕਿੰਨੀ ਆ। ਉਹ ਭੈਣ, ਇੱਕ ਹੱਥ ਨਾਲ ਪੰਗਾ ਲੈ ਲਿਆ ਪਰ ਹੋਇਆ ਨਹੀਂ।
ਜੇ ਆ ਕੈਚ ਫੜਿਆ ਹੁੰਦਾ 99% ਚਾਂਸ ਹੋ ਜਾਣਾ ਸੀ ਉਹਨਾਂ ਦੇ ਜਿੱਤਣ ਦਾ, ਕਿਉਂਕਿ ਹਜੇ ਬੈਟਿੰਗ ਬਹੁਤ ਪਈ ਆ ਪਿੱਛੇ ਤਕੜੀ ਉਹ ਵੀ। ਅਗਲਾ ਓਵਰ ਲੈ ਕੇ ਬਿੱਲਾ ਆ ਗਿਆ। ਕਹਿੰਦੇ ਬਿੱਲਾ ਕੀ ਲਿਖਿਆ? ਸੰਜੂ ਲਿਖਿਆ, ਪਤਾ ਨਹੀਂ ਕੀ ਲਿਖਿਆ, ਛੱਡੋ, ਪੜ੍ਹ ਨਹੀਂ ਹੁੰਦਾ ਇੰਨੀ ਦੂਰੋਂ।
ਉਹ ਲੈ
ਫੀਲਡਿੰਗ ਹੀ ਬਹੁਤ ਖਰੀ ਆ ਉਹਨਾਂ ਦੀ। ਮੈਂ ਤਾਂ ਪੰਜਾਂ ਕੁ ਓਵਰਾਂ 'ਚ ਹੀ ਜਾਣਾ ਇਹਨਾਂ ਨੇ। ਪੰਜਵਾਂ ਓਵਰ ਚੱਲ, ਪੰਜਵਾਂ ਓਵਰ ਚੱਲ।
ਛੱਕਾ ਹੀ ਵੱਜਣਾ ਕਹਿੰਦਾ।
ਭਾਜੀ ਨੂੰ ਵੀ ਨਹੀਂ ਆਸ ਹੈਗੀ ਜਿੱਤਣ ਦੀ, ਕਿਉਂਕਿ ਟੀਮ ਜ਼ਿਆਦਾ ਖਰੀ ਆ। ਇਹ ਤਾਂ ਬਿਰਕਾ ਇਹ ਨਾ ਚਾਹੀਦਾ ਸੀ ਇਹਨਾਂ ਦਾ, ਇਹਨਾਂ ਨੂੰ ਮਾੜੀ ਜਿਹੀ ਅਕਲ ਦੇਣੀ ਚਾਹੀਦੀ ਸੀ। ਨਾ ਆਹ ਦੇਖੀ ਹੁਣੇ ਬਾਲ ਦਿਖਾਉਣੀ ਉਹਨੇ, ਦੇਖਿਓ ਸਾਨੂੰ। ਇਹੀ ਆ ਟੋਪੀ ਵਾਲਾ ਜਿਹਨੇ ਕੱਲ੍ਹ ਲੜਾਈ ਸੀ? ਨਹੀਂ, ਇਹ ਨਹੀਂ ਹੈਗਾ।
ਚੱਲਾ ਛੱਕਾ। ਉਹ ਲੈ, ਉਹ ਕਿਹੜੀ ਗੱਲ ਜਾਂਦਾ।
ਉਹ ਲੜਾਈ ਹੋ ਗਈ। 4-5 ਚਾਂਸ ਛੱਡਦੇ ਇਹਨਾਂ ਨੇ। ਹੁਣ ਉਹਨੇ ਬਾਹਰੇ ਮਾਰਨਾ, ਗੁੱਸਾ ਆ ਗਿਆ ਉਹਨੂੰ ਵੀ ਬੈਟਸਮੈਨ ਨੂੰ। ਉਹ ਕਿੱਥੇ ਗਿਆ? ਆ ਦੇ ਭਾਈ ਨੇ ਪੈਰਾਂ 'ਚ ਹੀ ਬਾਲ ਸੱਟ ਲਈ। ਦੁਬਾਰਾ ਆਏ ਆਪਣੇ ਹਾਸ ਕਰਨ ਤੇ ਉਹ ਵੀ ਮੋਹਰੋਂ ਕਹਿੰਦਾ ਆਇਓ ਫਿਰ। ਬਚ ਗਈ। ਇਹੀ ਓਵਰ ਦੇਖਿਆ ਜਿਹਦੇ 'ਚ ਛੱਕਾ ਚੌਕਾ ਨਹੀਂ ਵੱਜਾ।
ਇੱਕ ਚੌਕਾ ਵੱਜਿਆ ਪਹਿਲੀ ਬਾਲ ਤੇ।
ਇਹ 'ਚ ਵੱਜਿਆ ਇੱਕ ਚੌਕਾ। ਹਾਂ ਚਲੋ, ਹਜੇ ਪਈ ਆ ਬਾਲ, ਹੁਣ ਛੱਕਾ ਪੈ ਜੂ। ਪਾਵਰ ਹਿੱਟਰ ਆ ਉਹ ਵੀ, ਖਰੇ ਆ ਉਹ ਵੀ। ਉਹ ਐਜ ਸੀ ਮੈਨੂੰ ਲੱਗਦਾ।
ਇਹ 61।
5 ਓਵਰ 61 ਹੋ ਗਿਆ, ਫੀਲਡਿੰਗ ਖੁੱਲ ਗਈ ਹੈ ਸਾਰੀ।
ਜ਼ਿਆਦਾ ਆ ਗਿਆ, ਜ਼ਿਆਦਾ ਉਹ ਪੜਦਾ। ਉਹ ਦੇਖਿਆ।
ਛੱਕਾ, ਪਹਿਲੀ ਬਾਲ ਤੇ ਛੱਕਾ ਭਾਈ ਵੱਲੋਂ।
ਆਹ ਉਹ ਛੱਕਾ।
ਬਾਹਰ ਗਈ। ਦੋ ਛੱਕੇ ਲਗਾਤਾਰ, ਲਗਾਤਾਰ ਨਹੀਂ ਮਤਲਬ ਇੱਕ ਓਵਰ ਵਿੱਚ। 15 ਓਵਰ ਦਾ ਮੈਚ ਆ, 10 ਓਵਰ 'ਚ ਖਤਮ ਕਰ ਦੇਣਾ ਭਾਜੀ ਨੇ। ਬਹੁਤ ਕੁੱਟਦਾ ਇਹ। ਪਿਛਲੇ ਓਵਰ 'ਚ ਇੱਕ ਸਟਾਪ ਕੀਤੀ, ਚੌਕੇ ਛੱਕੇ ਚੌਕੇ ਛੱਕੇ ਮਾਰੇ।
ਵੱਡਾ ਛੱਕਾ। ਇਹ ਰਨ ਨਹੀਂ ਪਏ ਪਿਛਲੇ ਓਵਰ।
ਐਕਟੀ ਕਹਿੰਦਾ ਮੈਨੂੰ ਕਰ ਮੂਹਰੇ ਫੇਰ।
ਕਹਿੰਦਾ ਮੈਂ ਮੂਹਰੇ ਹੁੰਦਾ ਆਪੇ।
ਉਹ ਨਹੀਂ ਨਹੀਂ, ਬਾਲ ਵਧੀਆ ਕਰਾਉਂਦਾ ਆਹ ਬਾਲ ਵਧੀਆ। ਇਦਾਂ ਚਾਹੀਦੇ ਚਾਰ ਕੁ ਓਵਰ ਇਹਨਾਂ ਨੂੰ, ਫੇਰ ਕੁਛ ਹੋ ਸਕਦਾ, ਪਰ ਹੁਣ ਨਹੀਂ ਹੋਣਾ। ਹੋ ਗਿਆ ਇੱਕ ਸਾਈਡ, ਵਨ ਸਾਈਡਡ ਮੈਚ ਹੈ ਹੁਣ ਇਹ।
ਜਾਂ ਛੱਕੇ ਹੀ ਉਹਨੇ ਮਾਰੇ ਇਕੱਲੇ ਨੌ।
ਨੌ ਛੱਕੇ ਮਾਰਤੇ ਆ ਭਾਜੀ ਨੇ। ਆਹੋ, ਕਮੈਂਟਰੀ ਵਾਲਾ ਦਾਦਾ ਹੀ ਭਾਜੀ ਹੁਣੀ ਅੱਤ ਕਰਾਉਂਦੇ ਹੋਏ।
ਸੱਤਵਾਂ ਓਵਰ ਹੈ ਹਲੇ, ਨੌ ਛੱਕੇ ਮਾਰ ਗਏ।
ਉਹਨਾਂ ਨੇ ਪੰਜ ਧੱਕਿਆ ਛੱਡਦੇ ਉਹਦੇ ਜਾਂਦੇ ਦੇ। ਵਾਈਟ। ਭਾਜੀ ਕਿੱਧਰ ਗਿਆ ਉਹਨਾਂ ਦੇ? ਸ਼ਾਬਾਸ਼ ਦਿੰਦੇ ਹੋਏ। ਚਲੋ ਕਰਾਓ ਬਾਲ, ਇੰਨਾ ਟਾਈਮ ਹੈ ਨਹੀਂ। ਬਾਲ ਵਧੀਆ ਕਰਾਉਂਦਾ ਉਹ। ਇਹ ਫੀਲਡਿੰਗ, ਇਹ ਸੱਚ ਇਹ ਟੀਮ ਸਾਡੇ ਬੈਰਕਾਂ ਬੀ ਵਾਂਗੂ ਆ। ਉਹਨਾਂ ਨੇ ਹਰਾ ਦੇਣੀ ਸੀ, ਵਿੱਚ ਬਚਾਅ ਹੋ ਗਿਆ। ਅੱਜ ਫਿਰ ਬੈਰਕਾਂ ਬੀ ਦਾ ਹੋਣਾ ਸੀ ਫਿਰ ਮੈਚ ਆਉਣਾ। ਬਹੁਤ ਪੈਣੀਆਂ ਸੀ।
ਬਚਾਅ ਹੋ ਗਿਆ ਪਹਿਲਾਂ ਹੀ।
ਚਲੋ ਫੀਲਡਿੰਗ ਚੇਂਜ ਕਰਤੀ ਭਾਜੀ ਨੇ, ਕਹਿੰਦਾ ਕੁਛ ਕਰਕੇ ਦੇਖਣਾ ਹੈ। ਬਾਲ ਤੇਜ਼ ਕਰਾਉਂਦਾ ਬਾਈ। ਵਧੀਆ ਓਵਰ ਹੈ ਇਹ, ਵਧੀਆ ਓਵਰ ਨਿਕਲਿਆ ਜੀ। ਅਗਲਾ ਦਿਖਾਉਣੇ ਹੁਣ, ਅਗਲਾ ਓਵਰ ਆ ਗਿਆ। ਉਹ ਤੁਰਿਆ ਹੀ ਜਾਂਦਾ, ਫੜਦਾ ਫੁੜਦਾ ਹੀ ਨਹੀਂ ਹੈਗਾ। ਬਾ ਬਣ ਗਿਆ ਰਨ ਤਾਂ 100 ਰਨ ਹੋ ਗਿਆ, 31 32 ਰਨ ਰਹਿ ਗਿਆ। ਦੇਖਿਓ ਜਲਾ ਸ਼ਾਟ, ਚੌਕਾ ਹੋ ਗਿਆ ਪਿੱਛੇ ਸਲੀਪ ਤੇ, ਸਲੀਪ ਹੀ ਹੁੰਦੀ ਆ ਉਹ। ਚਲੋ ਜੀ, ਜਿੱਤ ਗਿਆ ਜੀ। ਕੱਲ੍ਹ ਨੂੰ ਫੇਰ ਬੈਰਕਾਂ ਇਹ ਦਾ ਕੱਲ੍ਹ ਨੂੰ ਦਿਖਾਵਾਂਗੇ। ਕੱਲ੍ਹ ਨੂੰ ਵਾਲਾ ਮੈਚ ਥੋੜ੍ਹਾ ਜਿਹਾ ਖਤਰਨਾਕ ਹੋਵੇਗਾ, ਜੋ ਕਿ ਬੈਰਕਾਂ ਏ ਤੇ ਕਿਹੜਾ ਨਾਲ ਹੋਰ ਕਿਹੜਾ ਪਿੰਡ ਸੀ
ਯਾਰ ਉਹ ਨਹੀਂ ਪਤਾ ਕਿਹੜੀ ਲਈ।
ਉਹ ਨੀਲੀ ਜਿਹੀ ਵਰਦੀਆਂ ਵਾਲੇ ਤੁਹਾਨੂੰ ਦਿਖਾਵਾਂਗੇ ਕੱਲ੍ਹ। ਖਰੇ ਆ ਉਹ ਵੀ
ਨਹੀਂ ਲੈਂਦੇ ਯਾਰ ਮੈਚ ਕਮੈਂਟਾਰੀ ਵਾਲੇ।
ਬਿਲਕੁਲ ਹੀ ਆ ਛੱਡ ਦਿੱਤੀ ਆ ਭਾਈ ਉਹਨਾਂ ਦੀ ਟੀਮ ਨੇ, ਰੰਨੇ ਨਹੀਂ ਰੋਕਦੇ ਪਏ, ਕਹਿੰਦੇ ਜਾਣ ਦਿਓ।
20 ਹੋ ਗਏ।
ਇੱਕ ਛੱਕਾ ਜਾਂ ਰੋਕ ਕੈਚ ਹੁੰਦਾ ਸੀ, ਉਹ ਵੀ ਨਹੀਂ ਕੀਤਾ। ਇੱਕ ਉਹ ਮੂਹਰੇ ਚੌਕਾ ਜਾਂਦਾ ਸੀ, ਆਰਾਮ ਨਾਲ ਤੁਰ ਕੇ ਰੋਕਦੇ ਆ। ਬਾਕੀ ਤੁਹਾਨੂੰ ਦਿਖਾ ਦਿੰਦੇ ਆ ਟ੍ਰੇਲਰ। ਮੈਨੂੰ ਲੱਗਦਾ ਇਹ ਓਵਰ 'ਚ ਹੀ ਬਣ ਜਾਣੇ 24 25।
ਅੱਠ ਛੱਕੇ ਲਾਤੇ ਉਹਨੇ, ਨੌਵਾਂ ਚੱਲਾ ਅੱਜ ਜਾਦੇ ਦਾ ਗਿਆ। ਗਿਆ ਨੌਵਾਂ ਛੱਕਾ।
ਹੈਲੀਕਾਪਟਰ ਮਾਰਿਆ, ਹੈਲੀਕਾਪਟਰ। ਮੇਰਾ ਜਿੱਤ ਗਿਆ।
ਨੌ ਛੱਕੇ ਚੱਲ ਗਏ।
29, ਇੱਕ ਬਾਲ ਹੀ ਆ ਮੋਹਲੇ ਓਵਰ ਦੀ।
9, 8 ਓਵਰ ਹੋਏ, 9।
ਹਾਂ,
ਉਹ 92 ਸਕੋਰ ਆ ਜਾਂਦੇ ਦੇ।
ਖਰਾ ਖੇਲਦਾ ਉਹ। ਚਲੋ ਚਲੋ, ਵਿਨਿੰਗ ਸ਼ਾਟ ਲਾਓ, ਚਲੀਏ।
9 ਛੱਕੇ ਮਾਰਤੇ ਆ ਜਾਂਦੇ ਨੇ।
ਹੁਣ ਇਹ ਸਿੰਗਲ ਕਰਕੇ ਦਊਗਾ ਮੈਨੂੰ ਲੱਗਦਾ ਜਿੱਥੇ ਤੱਕ। 3 ਰਨ ਰਹਿ ਗਿਆ, 3 ਰਨ। ਅਗਲੇ ਓਵਰ ਚ ਮਾਰਨ ਯਾਰ, ਆਰਾਮ ਨਾਲ ਖੇਡਣ, ਇੰਨੀ ਬਾਰੀ ਦਿੱਤੀ ਉਹ ਲੈਣ ਵੀ।
ਉਹਨੇ ਸ਼ਾਟ ਹੀ ਮਾਰਨਾ।
ਇੱਕ ਨੱਠ ਕੇ ਲੈ ਲਿਆ, ਇੱਕ ਰਹਿ ਗਿਆ।
ਮੈਨੂੰ ਕਿਹਾ ਇੱਕ ਤਾਂ ਆਊਟ ਕਰ ਦਿਓ।
ਹਾਂ, ਉਹ ਇੱਕ ਤਾਂ ਆਊਟ ਕਰੋ ਯਾਰ ਭਾਈ, ਇੱਕ ਤਾਂ ਆਊਟ ਕਰ ਦਿਓ। ਜੇ ਸਾਡਾ ਬਲੌਕ ਦੇ ਦੇ, ਹੁਣ ਇੱਕ ਵੀ ਨਹੀਂ ਆਊਟ ਕੀਤਾ ਭਾਈ।
ਦੋ ਆ ਦੇਖਿਆ, ਛੱਕਾ ਮਾਰੂਗਾ 10ਵਾਂ ਲੱਗਾ ਮਾਰਨ, ਮਾਰਤਾ। ਉਹ 10 ਛੱਕੇ
ਉਹ ਭਾਜੀ ਆ ਗਿਆ, ਛੱਕਾ ਬਹੁਤ ਖਰਾਬ ਹੈ।
ਜਿੱਤ ਗਏ ਓਏ,
ਜਿੱਤ ਗਿਆ, ਫਾਈਨਲ 'ਚ ਪਹੁੰਚ ਗਈ ਆ ਔੜ ਦੀ ਟੀਮ।
10 ਛੱਕੇ।
ਹੁਣ ਕੱਲ੍ਹ ਨੂੰ ਬਾਕੀ ਦਿਖਾਉਂਦੇ ਆ ਮੋਹਰੇ ਵਿਰੁੱਧ ਕੌਣ ਖੇਡਦਾ ਇਹਨਾਂ ਦੇ।
Virka ਇਹਨੂੰ ਟੈਨਸ਼ਨ ਪੈ ਗਈ।
ਹੈਲੀਕਾਪਟਰ ਸ਼ਾਟ ਮਾਰੇ ਭਾਜੀ ਨੇ, ਹੈਲੀਕਾਪਟਰ ਆਹ ਵਾਲੇ ਭਾਜੀ ਨੇ। ਥੋੜਾ ਹੋਰ ਜ਼ੂਮ ਕਰ ਦਿੰਦੇ, ਆਹ ਵਾਲੇ ਭਾਜੀ ਨੇ।
ਇਹਦਾ ਨਾਮ ਹੈ ਯਾਤਾ ਔੜ।
ਯਾਦਾ ਔੜ ਦੀ ਟੀਮ ਦਾ ਪਲੇਅਰ ਬਹੁਤ ਖਰਾ ਖੇਡਦਾ ਭਾਈ। ਹੱਥ ਕਰਾਉਂਗਾ ਲਾਈਕ ਭਾਈ, ਰੁਕ ਜਾਓ ਜੀ। ਬਹੁਤ ਅੱਛਾ ਥਾ। ਹਾਂਜੀ, ਆਏ ਆਪਾਂ ਇੱਥੇ।
ਵਧੀਆ ਵਧੀਆ।
ਹੈਲੋ ਕਰੋ, ਹੈਲੋ ਕਰੋ, ਹੈਪੀ ਬਰਥਡੇ।
ਹੈਲੋ, thank you.
ਕਿਹੜੀ ਉਹ ਪਿੰਦੇ ਆ ਉੱਤੇ ਵੀ ਆ।
ਆਹ ਵਾਲੀ ਆ।
ਉਹ ਮਨੀ,
ਆ 1400 ਤੋਂ ਉੱਤੇ ਵੀ ਆ।
ਹੈਲੋ ਕਰਦੇ, ਹੈਲੋ
ਕੀ ਆ ਗਿਆ?
2 ਕਿਲੋ। ਮੇਰੀ ਗੱਲ ਸੁਣ ਜਿਹੜੀ ਆਪਾਂ
ਹੈਲੋ ਕਰ ਮੱਛੀ ਦੇ ਵਾਲੇ।
ਆਜ ਕਹੀ ਜਾਂਦਾ।
ਹੈਲੋ ਜੀ, ਸਤਿ ਸ੍ਰੀ ਅਕਾਲ।
ਮੈਂ ਵੀ ਹੈਲੋ। ਕਿੱਥੇ ਆਏ ਆਪਾਂ?
ਨੀਟ ਤੇ ਅੱਜ ਹੀ ਚੇਂਜ ਕਰ ਲਿਆ।
ਨੀਲੇ ਦੇ ਆ ਯਾਰ ਦਿਖਾਓ, ਆ ਇੱਥੇ ਮਿਲਦਾ ਹੈ ਜੀ।
ਨਹੀਂ ਨਹੀਂ, ਆਹ ਗਿਆਨੀ ਕਰਾਉਣ ਲੱਗਾ ਜੀ।
ਆਹ ਦੋ ਕਰਾ ਲੈਣੀਆਂ ਸੀ, ਆਹ ਥੱਲੇ ਥੱਲੇ 1700 ਵਾਲੀ
ਨਹੀਂ ਨਹੀਂ, ਆਹ 1680 ਵਾਲੀ।
ਫਿਸ਼, ਪਤਾ ਨਹੀਂ ਕੀ ਲਿਖਿਆ। ਚਲ ਛੱਡੋ, ਆਪਾਂ ਕੀ ਲੈਣਾ ਦੇਣਾ, ਖਾਣ ਨੂੰ ਮਤਲਬ ਹੈ।
ਇਹ ਥਾਈਲੈਂਡ ਤੋਂ ਇਹਦੀ ਮਾਲਸ਼ ਹੋਈ ਓ ਆ ਇਹਦੀ।
ਭਾਈ ਆ।